ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਅਸੀਂ ਕਹਾਣੀ ਬਿਆਨ ਕਰਨ ਲੱਗੇ ਹਾਂ, ਇਹ ਕਹਾਣੀ ਸਰਦਾਰ ਤਰਲੋਚਨ ਸਿੰਘ ਦੀਪਾਲਪੁਰ ਤੇ ਇਹਨਾਂ ਦੀ ਪੁਸਤਕ ਪੜ੍ਹਿਆ, ਸੁਣਿਆ, ਦੇਖਿਆ ਵਿੱਚੋਂ ਲਈ ਗਈ ਹੈ, ਜਿਸ ਵਿੱਚ ਉਹਨਾਂ ਨੇ ਸਿਆਸੀ ਅਤੇ ਰਾਜਨੀਤਿਕ ਬਿੱਲਿਆਂ ਤੋਂ ਬਚਣ ਵਾਸਤੇ ਪ੍ਰੇਰਨਾਦਾਇਕ ਇਹ ਕਹਾਣੀ ਲਿਖੀ ਹੈ, ਜਿਸ ਵਿੱਚ ਸਰਦਾਰ ਜੀ ਲਿਖਦੇ ਹਨ ਕਿ ਇੱਕ ਪਿੰਡ 'ਚੋਂ ਰਹਿੰਦੇ ਬਿੱਲੇ ਨੂੰ ਪਤਾ ਲੱਗ ਗਿਆ ਕਿ ਫਲਾਣੇ ਫਲਾਣੇ ਆਦਮੀ ਦੇ ਘਰ ਕੁਕੜੀ ਨੇ ਅੰਡਿਆਂ ਵਿੱਚੋਂ ਆਪਣੇ ਚੂਚੇ ਜਿਹੜੇ ਹਨ, ਉਹ ਕੱਢ ਲਏ ਹਨ। ਨਰਮ ਨਰਮ ਚੂਚਿਆਂ ਨੂੰ ਸੋਚਦਿਆਂ ਹੋਇਆਂ ਬਿੱਲੇ ਦੇ ਮੂੰਹ ਵਿੱਚ ਪਾਣੀ ਆ ਗਿਆ। ਉਸ ਨੇ ਉਸ ਘਰ ਦੇ ਵਿਹੜੇ ਵਿੱਚ ਜਾ ਕੇ ਕੁਕੜੀ ਦੇ ਖੁੱਡੇ ਦੇ ਕੋਲ ਥੋੜ੍ਹੀ ਦੂਰੀ ਦੇ ਉੱਤੇ ਬਹਿਣਾ ਸ਼ੁਰੂ ਕਰ ਦਿੱਤਾ, ਗੇੜੀਆਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਚਲਾਕੀ ਅਤੇ ਮਕਾਰੀ ਨਾਲ ਭਰਿਆ ਬਿੱਲਾ ਮੀਸਣਾ ਜਿਹਾ ਬਣ ਕੇ ਇਉਂ ਲੇਟ ਜਾਂਦਾ ਜਿਵੇਂ ਘੂਕ ਸੁੱਤਾ ਹੁੰਦਾ ਹੈ। ਹਫ਼ਤਾ ਕੁ ਭਰ ਉਹ ਇਹ ਨਾਟਕ ਖੇਡਦਾ ਰਿਹਾ। ਉੱਧਰ ਖੁੱਡੇ ਦੇ ਅੰਦਰ ਬੱਚੇ ਜਿਹੜੇ ਸਨ, ਉਹਨਾਂ ਨੇ ਤੁਰਨਾ ਸਿੱਖ ਲਿਆ ਤੇ ਆਪਣੀ ਮਾਂ ਕੁਕੜੀ ਨੂੰ ਕਹਿਣ ਲੱਗੇ ਕਿ ਮਾਂ, ਅਸੀਂ ਖੁੱਡੇ ਤੋਂ ਬਾਹਰ ਵਿਹੜੇ ਵਿੱਚ ਖੇਡ ਆਈਏ। ਕੁਕੜੀ ਕਹਿੰਦੀ, ਬੱਚਿਓ, ਪਹਿਲਾਂ ਖੁੱਡੇ ਦੀ ਤਾਕੀ ਖੋਲ੍ਹ ਕੇ ਖਲੋ ਕੇ ਵਿਹੜੇ ਵਿੱਚ ਝਾਤੀ ਮਾਰੋ, ਕੋਈ ਖ਼ਤਰਾ ਤੇ ਨਹੀਂ। ਚੂਚਿਆਂ ਨੇ ਬਾਹਰ ਵੱਲ ਨਿਗਾਹ ਘੁਮਾ ਕੇ ਖੁਸ਼ ਹੁੰਦਿਆਂ ਕਿਹਾ ਕਿ ਮਾਂ, ਬਿੱਲਾ ਤਾਂ ਬਾਹਰ ਬੈਠਾ ਹੋਇਆ ਹੈ, ਪਰ ਉਹ ਘੂਕ ਸੁੱਤਾ ਪਿਆ ਹੈ। ਉਹਦੇ ਸੁੱਤੇ ਸੁੱਤੇ ਅਸੀਂ ਖੇਡ ਆਉਂਦੇ ਹਾਂ। ਕੁਕੜੀ ਨੇ ਕੜਕ ਕੇ ਕਿਹਾ, ਬੱਚਿਓ, ਬਾਹਰ ਨਹੀਂ ਜਾਣਾ। ਕੁਝ ਦਿਨਾਂ ਬਾਅਦ ਉਹਨਾਂ ਫੇਰ ਵਿਹੜੇ 'ਚੋਂ ਖੇਡਣ ਦੀ ਇਜਾਜ਼ਤ ਮੰਗੀ ਆਪਣੀ ਮਾਂ ਕੁਕੜੀ ਦੇ ਕੋਲ। ਪਹਿਲਾਂ ਵਾਂਗ ਹੀ ਕੁਕੜੀ ਨੇ ਬੱਚਿਆਂ ਨੂੰ ਕਿਹਾ ਕਿ ਪਹਿਲਾਂ ਬਾਹਰ ਦਾ ਜਾਇਜ਼ਾ ਲਓ ਕਿ ਬਾਹਰ ਕੋਈ ਹੈ ਤਾਂ ਨਹੀਂ, ਖ਼ਤਰਾ ਤੇ ਨਹੀਂ। ਇਸ ਵਾਰ ਬਾਹਰ ਝਾਕਣ ਤੋਂ ਬਾਅਦ ਚੂਚੇ ਜਿਹੜੇ ਸਨ, ਚੁਕੰਨੇ ਜਿਹੇ ਹੋ ਕੇ ਆਪਣੀ ਮਾਂ ਕੁਕੜੀ ਕੋਲ ਭੱਜੇ ਹੋਏ ਆ ਗਏ ਤੇ ਆ ਕੇ ਕਹਿਣ ਲੱਗੇ, ਮਾਂ, ਮਾਂ, ਬਾਹਰ ਵਾਲਾ ਬਿੱਲਾ ਅਸਲ 'ਚੋਂ ਸੁੱਤਾ ਨਹੀਂ ਹੁੰਦਾ, ਅੱਜ ਅਸੀਂ ਗੌਰ ਨਾਲ ਦੇਖਿਆ, ਉਹ ਤਾਂ ਮੀਸਣੀਆਂ ਜਿਹੀਆਂ ਅੱਖਾਂ ਝਪਕ ਕੇ ਸਾਡੇ ਵੱਲ ਨੂੰ ਦੇਖਿਆ, ਫੇਰ ਲੰਮਾ ਪੈ ਗਿਆ। ਲੱਗਦਾ ਹੈ ਕਿ ਉਹ ਬਹੁਤ ਉਨੀਂਦਰਾ ਹੈ। ਇਸ ਕਰਕੇ ਅਸੀਂ ਦੋ ਪਲ ਵਿਹੜੇ 'ਚੋਂ ਖੇਡ ਸਕਦੇ ਹਾਂ। ਆਪਣੇ ਆਲੇ ਭੋਲੇ ਬੱਚਿਆਂ ਦੀ ਗੱਲ ਸੁਣ ਕੇ ਕੁਕੜੀ ਹੱਸ ਪਈ, ਪਰ ਉਹਨਾਂ ਨੂੰ ਬਾਹਰ ਖੇਡਣ ਦੀ ਆਗਿਆ ਨਾ ਦਿੱਤੀ। ਉੱਧਰ ਬਿੱਲੇ ਨੇ ਵੀ ਆਪਣਾ ਕਪਟੀ ਨਾਟਕ ਜਾਰੀ ਰੱਖਿਆ ਤੇ ਇੱਧਰ ਖੁੱਡੇ 'ਚੋਂ ਰਹਿ ਕੇ ਬੱਚੇ ਜਿਹੜੇ ਸਨ, ਚੂਚੇ ਜਿਹੜੇ ਸਨ, 5-7 ਦਿਨਾਂ ਬਾਅਦ ਬਾਹਰ ਖੇਡਣ ਦੀ ਰੱਟ ਲਾਉਣੀ ਸ਼ੁਰੂ ਕਰ ਦਿੱਤੀ। ਮਾਂ ਨੇ ਫੇਰ ਉਹੀ ਹੁਕਮ ਚਾੜ੍ਹਤਾ ਬਾਹਰ ਦਾ ਜਾਇਜ਼ਾ ਲੈਣ ਵਾਲਾ, ਪਰ ਇਸ ਵਾਰੀ ਚੂਚੇ ਖਿੜਕੀ ਕੋਲ ਖਲੋਤੇ ਟਿਕ ਟਿਕੀ ਲਾ ਕੇ ਦੇਖਦੇ ਰਹੇ ਤੇ ਬਾਹਰਲੀ ਸੂਰਤ ਹਵਾਲ ਮਾਂ ਨੂੰ ਦੱਸਣ ਦੀ ਬਜਾਏ ਉੱਥੇ ਖੜ੍ਹੇ ਖੜ੍ਹੇ ਜੋਸ਼ 'ਚੋਂ ਬੋਲਣ ਲੱਗੇ, "ਮੀਸਣਿਆ, ਮੀਸਣਿਆ, ਕਪਟੀਆ ਬਿੱਲਿਆ, ਤੂੰ ਸੁੱਤਾ ਹੋਣ ਦੀ ਥਾਂ ਭਾਵੇਂ ਮਰਿਆ ਹੋਣ ਦਾ ਡਰਾਮਾ ਵੀ ਕਰੀ ਜਾ, ਪਰ ਅਸੀਂ ਤੇਰੀ ਨੀਅਤ ਨੂੰ ਜਾਣ ਗਏ ਹਾਂ। ਬੱਚੂ, ਦਿਲ 'ਚੋਂ ਕੱਢ ਦੇ ਕਿ ਅਸੀਂ ਤੇਰੇ ਅੜਿੱਕੇ ਆ ਜਾਵਾਂਗੇ।" ਪਹੁੰਚੇ ਨਾਲ ਖੁੱਡੇ ਦੀ ਖਿੜਕੀ ਖੋਲ੍ਹ ਕੇ ਬਾਗੋ ਬਾਗ ਹੁੰਦੀ ਕੁਕੜੀ ਆਪਣੇ ਬੱਚਿਆਂ ਨੂੰ ਕਹਿੰਦੀ, "ਜਾਓ ਪੁੱਤ, ਹੁਣ ਤੁਸੀਂ ਵਿਹੜੇ ਵਿੱਚ ਖੇਡਣ ਦੇ ਕਾਬਲ ਤੇ ਯੋਗ ਹੋ ਗਏ ਹੋ।" ਇਹ ਸਿੱਖਿਆ ਜਿਹੜੀ ਹੈ ਸਿਆਸੀ ਚਾਤਰਕ ਤੇ ਰਾਜਨੀਤਿਕ ਬਿੱਲਿਆਂ ਤੋਂ ਬਚਣ ਲਈ ਆਮ ਸਧਾਰਨ ਲੋਕਾਂ ਵਾਸਤੇ ਹੈ।